ਚੈਨਲ ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਐਂਡ ਤੱਕ ਦੇਖੋ। ਨਵੇਂ ਨਵੇਂ ਰੰਗਾਂ ਦੇ ਤੇ ਡਿਜ਼ਾਈਨਾਂ ਦੇ ਵਿੱਚ ਗਰਮੀ ਵਾਸਤੇ ਜੀ ਵਧੀਆ ਆਰਕੰਡੀ ਵੈਲ ਦੀਆਂ ਚੁੰਨੀਆਂ ਆ ਗਈਆਂ। ਆਰਕੰਡੀ ਵੈਲ ਦੀਆਂ ਚੁੰਨੀਆਂ ਜੀ, ਪੂਰੇ ਵੱਡੇ ਸਾਈਜ਼ ਦੀਆਂ ਨੇ ਇਹ। ਪੂਰਾ ਵੱਡਾ ਸਾਈਜ਼ ਹੈ ਜੀ ਆਰਕੰਡੀ ਵੈਲ ਦੇ ਉੱਤੇ। ਜਿਹੜੀ ਮਾਰਕੀਟ ਦੇ ਵਿੱਚ ਆਮ ਇਹ ਇੱਕ ਸੌ ਚਾਲੀ ਪੰਜਾਹ ਰੁਪਏ ਚੁੰਨੀ ਵਿਕਦੀ ਹੈ, ਸਾਡਾ ਰੇਟ ਹੈ ਸੌ ਰੁਪਿਆ ਜੀ। ਸੌ ਰੁਪਏ ਦੇ ਵਿੱਚ ਆਰਕੰਡੀ ਵੈਲ ਦੇ ਵਿੱਚ ਬਹੁਤ ਸੋਹਣੇ ਸੋਹਣੇ ਰੰਗ ਤੇ ਡਿਜ਼ਾਈਨਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਇਹਦੇ ਵਿੱਚ। ਪੂਰੇ ਵੱਡੇ ਸਾਈਜ਼ ਵਾਲੀ ਚੁੰਨੀ ਹੈ ਜੀ, ਪਿਓਰ ਆਰਕੰਡੀ ਵੈਲ ਦੀ ਚੁੰਨੀ ਹੈ ਜੀ ਇਹ। ਸਿਰਫ ਸੌ ਰੁਪਏ ਦੇ ਵਿੱਚ ਕਰਤੀ ਜੀ। ਪਹਿਲਾ ਰੰਗ ਦਾ ਡਿਜ਼ਾਈਨ ਬਹੁਤ ਆ ਇਹਦੇ ਵਿੱਚ, ਪਹਿਲਾਂ ਸ਼ਾਰਟ ਹੋ ਗਿਆ ਸੀ ਰੰਗ, ਸਾਰੇ ਰੰਗ ਦੁਬਾਰੇ ਆ ਗਏ ਇਹਦੇ ਵਿੱਚ। ਸਿਰਫ ਸੌ ਰੁਪਏ ਦੇ ਵਿੱਚ ਆਰਕੰਡੀ ਵੈਲ ਦੀ ਚੁੰਨੀ, ਪੂਰੇ ਵਧੀਆ ਵੱਡੇ ਸਾਈਜ਼ ਵਾਲੀਆਂ ਚੁੰਨੀਆਂ ਜੀ। ਬਹੁਤ ਹੀ ਰੰਗ ਤੇ ਡਿਜ਼ਾਈਨਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਇਹਦੇ ਵਿੱਚ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਭਾਰੀ ਸੇਲ ਮੇਲੇ ਦੇ ਉੱਤੇ ਜੀ ਬਹੁਤ ਹੀ ਸੋਹਣੇ ਸੋਹਣੇ ਰੰਗਾਂ ਤੇ ਡਿਜ਼ਾਈਨਾਂ ਦੇ ਵਿੱਚ ਪਿਓਰ ਆਰਕੰਡੀ ਵੈਲ ਦੇ ਉੱਤੇ ਚੁੰਨੀ ਹੈ ਜੀ। ਪੂਰਾ ਵਧੀਆ ਹੰਢਣਸਾਰ ਕੱਪੜਾ ਜੀ, ਗਰਮੀ ਵਾਲੀ ਚੁੰਨੀ ਹੈ ਸਪੈਸ਼ਲ। ਰੇਟ ਸਿਰਫ ਸੌ ਰੁਪਏ ਦੇ ਵਿੱਚ ਕਰਤੀ ਜੀ ਇਹ Bhraava Di Hatti ਦੇ ਉੱਤੇ ਸੌ ਰੁਪਏ ਦੇ ਵਿੱਚ। Bhraava Di Hatti ਤੇ ਸੇਲ ਮੇਲੇ ਦੇ ਵਿੱਚ ਤੇ ਜੀ ਰੰਗ ਤੇ ਡਿਜ਼ਾਈਨ ਦੇ ਵਿੱਚ ਬਹੁਤ ਜ਼ਿਆਦਾ ਰੰਗਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਜੀ। ਰੇਟ ਸਿਰਫ ਸੌ ਰੁਪਿਆ। ਆ ਦੇਖੋ ਜੀ, ਡਿਜ਼ਾਈਨਿੰਗ ਤਾਂ ਇਹਦੇ ਵਿੱਚ ਬਹੁਤ ਜ਼ਿਆਦਾ ਡਿਜ਼ਾਈਨਾਂ 'ਚ ਮਾਲ ਆ ਗਿਆ ਜੀ। Bhraava Di Hatti ਦੇ ਉੱਤੇ ਜੀ ਸੇਲ ਮੇਲੇ ਦੇ ਉੱਤੇ ਆਰਕੰਡੀ ਵੈਲ ਦੀ ਚੁੰਨੀ ਸਿਰਫ ਸੌ ਰੁਪਏ ਦੇ ਵਿੱਚ ਕਰਤੀ ਜੀ। ਸੌ ਰੁਪਏ ਦੇ ਵਿੱਚ ਪੂਰਾ ਵੱਡੇ ਸਾਈਜ਼ ਵਾਲੀ ਚੁੰਨੀ ਹੈ ਜੀ। ਪੂਰੇ ਰੰਗ ਤੇ ਡਿਜ਼ਾਈਨ ਆ, ਸੋਹਣੇ ਸੋਹਣੇ ਰੰਗਾਂ ਤੇ ਡਿਜ਼ਾਈਨਾਂ ਦੇ ਵਿੱਚ ਮਾਲ ਪਹੁੰਚਿਆ ਹੋਇਆ ਹੈਗਾ। ਡਿਜ਼ਾਈਨਿੰਗ ਤਾਂ ਇੱਕ ਤੋਂ ਇੱਕ ਵਧੀਆ ਇਹਦੇ ਵਿੱਚ। ਮਾਰਕੀਟ 'ਚ ਵਿਕੇ ਡੇਢ ਸੌ ਦੀ, ਵਿਕੇ ਇੱਕ ਸੌ ਸੱਠ ਦੀ, ਸਾਡਾ ਰੇਟ ਹੈ ਸਿਰਫ ਸੌ ਰੁਪਿਆ ਜੀ। ਰੰਗ ਟੋਪੋ ਟੋਪ ਰੰਗ ਹੈ ਇਹਦੇ ਵਿੱਚ। ਦੇਖੋ ਰੰਗ ਡਾਰਕ ਲਾਈਟ ਸਾਰੇ ਰੰਗਾਂ 'ਚ ਮਾਲ ਪਹੁੰਚ ਚੁੱਕਿਆ ਇਹਦੇ ਵਿੱਚ। ਸਿਰਫ ਸੌ ਰੁਪਈਏ ਦੇ ਵਿੱਚ Bhraava Di Hatti ਦੇ ਉੱਤੇ ਜੀ ਬਹੁਤ ਹੀ ਰੰਗ ਤੇ ਡਿਜ਼ਾਈਨ ਚੁੰਨੀਆਂ ਦੇ ਪਹੁੰਚ ਚੁੱਕੇ ਜੀ। ਆ ਦੇਖੋ ਕਿੰਨੇ ਰੰਗਾਂ ਤੇ ਡਿਜ਼ਾਈਨਾਂ 'ਚ ਮਾਲ ਆ ਗਿਆ ਇਹਦੇ ਵਿੱਚ।
ਰੇਟ ਸਿਰਫ ਸੌ ਰੁਪਏ ਹੀ ਹੈ ਜੀ। ਸੌ ਰੁਪਏ ਦੇ ਵਿੱਚ Bhraava Di Hatti ਦੇ ਉੱਤੇ ਜੀ, ਸੇਲ ਮੇਲੇ ਦੇ ਉੱਤੇ ਬਹੁਤ ਕੁਆਂਟੀਟੀ ਚ ਮਾਲ ਆ ਗਿਆ ਜੀ। ਗਰਮੀ ਸ਼ੁਰੂ ਹੁੰਦੇ ਸਾਰ ਕਲਰ ਦੇਖੋ ਜੀ, ਲਾਈਟ ਡਾਰਕ ਸਾਰੇ ਕਲਰ ਆ ਗਏ ਇਹਦੇ ਵਿੱਚ। ਸਿਰਫ ਸੌ ਰੁਪਏ ਦੇ ਵਿੱਚ ਸੇਲ ਮੇਲੇ ਦੇ ਉੱਤੇ ਜੀ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਭਾਰੀ ਸੇਲ ਮੇਲੇ ਦੇ ਉੱਤੇ ਆਰ ਕੰਡੀ ਵੈਲ ਦੀ ਚੁੰਨੀ ਸਿਰਫ ਸੌ ਰੁਪਏ 'ਚ ਕਰਤੀ ਜੀ। ਪੂਰੇ ਵੱਡੇ ਸਾਈਜ਼ ਦੀ ਚੁੰਨੀ ਹੈ ਜੀ, ਸੌ ਰੁਪਏ ਦੇ ਵਿੱਚ ਕਰਤੀ। Bhraava Di Hatti, bus stand road, Maur Mandi.